ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆ। ਅੱਜ ਅਸੀਂ ਬਣਾ ਕੇ ਤਿਆਰ ਕੀਤੇ ਹੈ ਪਕੌੜੇ। ਪਕੌੜੇ ਵੀ ਬਹੁਤ ਹੀ ਵਧੀਆ ਤੇ ਕ੍ਰਿਸਪੀ ਤੇ ਕਰੰਚੀ ਪਕੌੜੇ, ਜਿਹਨੂੰ ਬਣਨ ਨੂੰ ਬਹੁਤਾ ਟਾਈਮ ਨਹੀਂ ਲੱਗਦਾ, ਪੰਜ ਛੇ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ। ਇਹ ਪਕੌੜੇ ਤੁਸੀਂ ਬਹੁਤ ਖਾਧੇ ਹੋਣੇ, ਹਰੀਆਂ ਸਬਜ਼ੀਆਂ ਦੇ, ਆਲੂ, ਗੋਭੀ ਦੇ, ਗਾਜਰਾਂ ਦੇ, ਕਿੰਨੇ ਤਰ੍ਹਾਂ ਦੇ ਪਕੌੜੇ ਬਣਾਏ ਜਾਂਦੇ ਆ। ਅੱਜ ਅਸੀਂ ਜਿਹੜੇ ਪਕੌੜੇ ਬਣਾ ਕੇ ਤਿਆਰ ਕੀਤੇ ਆ, ਰਾਤ ਦੇ ਬਚੇ ਹੋਏ ਚਾਵਲਾਂ ਦੇ ਪਕੌੜੇ ਬਣਾ ਕੇ ਤਿਆਰ ਕੀਤੇ ਆ। ਇਸ ਵਿੱਚ ਪਾਏ ਅਸੀਂ ਸਵੀਟ ਕੋਰਨ, ਤੇ ਪਹਿਲਾਂ ਵੀ ਆਪਾਂ ਇੱਕ ਵਾਰ ਚਾਵਲਾਂ ਦੇ ਪਕੌੜੇ ਬਣਾਏ ਸੀ, ਉਹ ਇਕੱਲੇ ਅਸੀਂ ਚੌਲਾਂ ਦੇ ਪਕੌੜੇ ਬਣਾਏ। ਅੱਜ ਥੋੜ੍ਹਾ ਜਿਹਾ ਟੇਸਟ ਇਹਦਾ ਬਦਲ ਦਿੱਤਾ, ਇਹਦੇ ਵਿੱਚ ਅਸੀਂ ਸਵੀਟ ਕੋਰਨ ਪਾ ਕੇ ਇਹ ਪਕੌੜੇ ਬਣਾਏ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਸਵਾਦ ਬਣੇ ਆ। ਜੇ ਤੁਸੀਂ ਇੱਕ ਵਾਰ ਇਹ ਪਕੌੜੇ ਬਣਾ ਕੇ ਜ਼ਰੂਰ ਦੇਖੋਗੇ ਤਾਂ ਬਾਕੀ ਸਾਰੇ ਪਕੌੜੇ ਭੁੱਲ ਖਾਣਾ ਭੁੱਲ ਜਾਓਗੇ ਕਿ ਇਹ ਪਕੌੜੇ ਇੰਨੇ ਜ਼ਿਆਦਾ ਵਧੀਆ, ਇੱਕ ਇੱਕ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ। ਹੁਣ ਇਹਨਾਂ ਪਕੌੜਿਆਂ ਨੂੰ ਤੁਸੀਂ ਸੌਸ ਦੇ ਨਾਲ ਖਾ ਲਓ, ਮਿਓਨੀ ਦੇ ਨਾਲ ਖਾ ਲਓ, ਜਿਹੜੀ ਮਰਜ਼ੀ ਸੌਸ ਲੈ ਕੇ ਖਾ ਲਓ ਤੁਸੀਂ, ਇਹ ਬਹੁਤ ਹੀ ਵਧੀਆ ਬਣਦੇ। ਇਸ ਤਰ੍ਹਾਂ ਲੱਗਦੇ ਆ ਕਿ ਅਸੀਂ ਕਿਸੇ ਫਾਈਵ ਸਟਾਰ ਹੋਟਲ ਵਿੱਚੋਂ ਇਹ ਪਕੌੜੇ ਲਿਆਂਦੇ ਆ। ਇਹਨਾਂ ਨੂੰ ਤੁਸੀਂ ਪਕੌੜੇ ਵੀ ਕਹਿ ਸਕਦੇ ਹੋ, ਸਨੈਕਸ ਵੀ ਕਹਿ ਸਕਦੇ ਹੋ। ਇੱਕ ਤਾਂ ਇਹ ਇੰਨੇ ਜ਼ਿਆਦਾ ਪੋਲੇ ਬਣਦੇ ਆ ਤੇ ਉੱਪਰ ਤੇ ਇੰਨੇ ਜ਼ਿਆਦਾ ਇਹ ਸਵਾਦ ਹੈ। ਜੇ ਤੁਸੀਂ ਵੀ ਇਹ ਪਕੌੜੇ ਬਣਾਉਣੇ ਆ ਤਾਂ ਮੇਰੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹ ਪਕੌੜੇ ਅਸੀਂ ਕਿਸ ਤਰ੍ਹਾਂ ਬਣਾਏ ਆ, ਆਓ ਬਣਾ ਕੇ ਤਿਆਰ ਕਰਦੇ ਆ ਚੌਲਾਂ ਤੇ ਸਵੀਟ ਕੋਰਨ ਦੇ ਪਕੌੜੇ। ਚੌਲਾਂ ਦੇ ਪਕੌੜੇ ਬਣਾਉਣ ਦੇ ਲਈ ਅਸੀਂ ਇੱਕ ਕਟੋਰੀ ਚੌਲਾਂ ਦੀ ਲੈ ਲਈ, ਬਣੇ ਹੋਏ ਚੌਲ ਹੈ ਰਾਤ ਦੇ ਬਚੇ ਹੋਏ, ਤਾਂ ਤੁਸੀਂ ਸਵੇਰ ਨੂੰ ਚੌਲਾਂ ਨੂੰ ਉਬਾਲ ਕੇ ਵੀ ਇਹਨਾਂ ਨੂੰ ਬਣਾ ਸਕਦੇ ਆ, ਜਾਂ ਰਾਤ ਦੇ ਬਚੇ ਤੁਹਾਡੇ ਕੋਲ ਚੌਲ ਹੈ ਤਾਂ ਤੁਸੀਂ ਉਹਦੇ ਚੌਲਾਂ ਦੇ ਵੀ ਬਣਾ ਸਕਦੇ ਹੋ। ਨਮਕੀਨ ਹੋਵਾ, ਇਸ ਤਰ੍ਹਾਂ ਮੇਰੇ ਜਿਹੜੇ ਹੈਗੇ ਨਮਕੀਨ ਹੈਗੇ ਆ, ਜਾਂ ਜੈ ਚਿੱਟੇ ਹੈ ਤਾਂ ਤੁਸੀਂ ਚਿੱਟੇ ਚੌਲ ਲੈ ਸਕਦੇ ਹੋ। ਇਹਦੇ ਵਿੱਚ ਆ ਪਾਵਾਂਗੇ ਅੱਜ ਅਸੀਂ ਸਵੀਟ ਕੋਰਨ, ਅੱਧੀ ਕਟੋਰੀ ਆਪਾਂ ਸਵੀਟ ਕੋਰਨ ਦੀ ਲੈ ਲਈ ਹੈ। ਇਹਨਾਂ ਦੋਹਾਂ ਚੀਜ਼ਾਂ ਨੂੰ ਹੁਣ ਅਸੀਂ ਗ੍ਰਾਈਂਡਰ ਵਿੱਚ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸਣਾ ਹੈ, ਜ਼ਿਆਦਾ ਪੇਸਟ ਨਹੀਂ ਬਣਾਉਣਾ, ਪਤਲਾ ਦਰਦਰਾ ਜਿਹਾ ਬਣਾ ਲੈਣਾ ਹੈ। ਪਹਿਲਾਂ ਅਸੀਂ ਸਵੀਟ ਕੋਰਨ ਇਹ ਪਾ ਲੈਣੇ ਹੈ, ਇਹ ਇਕੱਲਿਆਂ ਨੂੰ ਪਹਿਲਾਂ ਇਹਨਾਂ ਦਾ ਬਣਾ ਲੈਣੇ ਹੈ ਦਰਦਰਾ ਜਿਹਾ ਪੇਸਟ, ਤੇ ਬਾਅਦ ਵਿੱਚ ਅਸੀਂ ਇਹਦੇ ਵਿੱਚ ਚੌਲ ਪਾਵਾਂਗੇ। ਇਹਦੇ ਵਿੱਚ ਪਾ ਦਿੰਦੇ ਆਪਾਂ ਹਰੀ ਮਿਰਚ। ਹੁਣ ਇਹਨਾਂ ਨੂੰ ਦੋਹਾਂ ਨੂੰ ਪਹਿਲਾਂ ਪੀਸ ਲੈਣਾ ਹੈ। ਸਵੀਟ ਕੋਰਨ ਅਸੀਂ ਇਸ ਤਰ੍ਹਾਂ ਦੇ ਥੋੜ੍ਹੇ ਜਿਹੇ ਦਰਦਰੇ ਜਿਹੇ ਪੀਸ ਲਏ ਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਚੌਲ। ਹੁਣ ਚੌਲ ਵੀ ਥੋੜ੍ਹੇ ਜਿਹੇ ਪੀਸ ਇਸੇ ਤਰ੍ਹਾਂ ਹੀ ਪੀਸ ਲੈਣੇ ਆ। ਤੁਸੀਂ ਇਹਦੇ ਵਿੱਚ ਪਾਣੀ ਦਾ ਇਸਤੇਮਾਲ ਬਹੁਤ ਘੱਟ ਕਰਨਾ, ਜੇ ਜ਼ਰੂਰਤ ਪਈ ਤਾਂ ਤੁਸੀਂ ਇਹਦੇ ਵਿੱਚ ਪਾਣੀ ਦਾ ਇਸਤੇਮਾਲ ਕਰਿਓ। ਜੇ ਤੁਸੀਂ ਇਸੇ ਤਰ੍ਹਾਂ ਪੀਸ ਸਕਦੇ ਹੋ ਤਾਂ ਇਸ ਤਰ੍ਹਾਂ ਹੀ ਪੀਸ ਲਿਓ, ਤੇ ਬਾਅਦ ਵਿੱਚ ਤੁਸੀਂ ਇਹਦਾ ਪਾਣੀ ਦਾ ਇਸਤੇਮਾਲ ਕਰ ਸਕਦੇ ਹੋ। ਇਹਨਾਂ ਆਪਾਂ ਦੋਹਾਂ ਚੀਜ਼ਾਂ ਦਾ ਪੇਸਟ ਬਣਾ ਲਿਆ ਏ। ਹੁਣ ਇਹਨੂੰ ਇੱਕ ਵੱਡੇ ਬੋਲ ਵਿੱਚ ਨਿਕਾਲ ਲੈਂਦੇ ਆ।
ਹੁਣ ਅਸੀਂ ਇਹਦੇ ਵਿੱਚ ਦੋ ਤਿੰਨ ਚਮਚੇ ਅਸੀਂ ਬੇਸਣ ਦੇ ਪਾ ਦੇਣੇ ਆ। ਬੇਸਣ ਜ਼ਿਆਦਾ ਨਹੀਂ ਪਾਣਾ ਹੈਗਾ, ਉਹਦੇ ਮੁਤਾਬਕ ਤੁਸੀਂ ਪਾ ਲੈਣਾ, ਜਿੰਨਾ ਤੁਹਾਡਾ ਪੇਸਟ ਹੈ ਉਹਦੇ ਮੁਤਾਬਕ ਪਾ ਸਕਦੇ ਹੋ। ਜੇ ਅਸੀਂ ਜ਼ਿਆਦਾ ਬੇਸਣ ਪਾਵਾਂਗੇ ਤਾਂ ਬੇਸਣ ਦਾ ਹੀ ਫਲੇਵਰ ਆਊਗਾ ਇਹਦੇ ਵਿੱਚ, ਚੌਲਾਂ ਦਾ ਤੇ ਸਵੀਟ ਕੋਰਨ ਦਾ ਫਲੇਵਰ ਬਹੁਤ ਘੱਟ ਆਊਗਾ। ਇਸ ਲਈ ਤੁਸੀਂ ਇੱਕ ਜਾਂ ਦੋ ਚਮਚੇ ਹੀ ਦੇ ਬੇਸਣ ਦੇ ਪਾਣੇ ਆ ਇਹਦੇ ਵਿੱਚ। ਹੁਣ ਕਰ ਦਾਂਗੇ ਇਹਨੂੰ ਚੰਗੀ ਤਰ੍ਹਾਂ ਮਿਕਸ ਤੇ ਪਾ ਦਾਂਗੇ ਵਿੱਚ ਥੋੜੇ ਜਿਹੇ ਅਸੀਂ ਪਾਊਡਰ ਮਸਾਲੇ। ਇਸ ਤਰ੍ਹਾਂ ਬਹੁਤ ਹੀ ਵਧੀਆ ਚ ਇੱਕ ਤਰ੍ਹਾਂ ਦੇ ਪਕੌੜੇ ਬਣ ਜਾਂਦੇ ਆ। ਜੇ ਅਸੀਂ ਚੌਲ ਹੈ ਸਿੱਟਣੇ ਹੁੰਦੇ ਆ, ਉਹਨਾਂ ਨੂੰ ਤੁਸੀਂ ਇਸ ਤਰ੍ਹਾਂ ਇਸਤੇਮਾਲ ਕਰ ਸਕਦੇ ਹੋ। ਇਹਦੇ ਕਈ ਤਰ੍ਹਾਂ ਦੇ ਪਕੌੜੇ ਬਣ ਜਾਂਦੇ ਆ। ਅੱਜ ਅਸੀਂ ਸਵੀਟ ਕੋਰਨ ਪਾ ਕੇ ਵਿੱਚ ਪਕੌੜੇ ਬਣਾਏ ਆ ਇਹਦੇ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਅੱਧੇ ਚਮਚੇ ਤੋਂ ਵੀ ਘੱਟ ਚਾਟ ਮਸਾਲਾ ਤੇ ਪਾ ਦਿੰਦੇ ਆ ਥੋੜਾ ਜਿਹਾ ਨਮਕ। ਆਪਾਂ ਟੇਸਟ ਦੇ ਮੁਤਾਬਕ ਪਾਣੇ ਆ ਕਿ ਜਿਹੜੇ ਚੌਲ ਤੇ ਸਾਡੇ ਪਹਿਲਾਂ ਹੀ ਅਸੀਂ ਜੀਰੇ ਤੇ ਨਮਕੀਨ ਵਾਲੇ ਚੌਲ ਤੇ ਉਹਦੇ ਵਿੱਚ ਮਿਰਚ ਮਸਾਲਾ ਸਾਰਾ ਅਸੀਂ ਪਾਇਆ ਵਾ। ਹੁਣ ਅਸੀਂ ਉਸ ਹਿਸਾਬ ਨਾਲ ਥੋੜ੍ਹੇ ਥੋੜ੍ਹੇ ਮਿਰਚ ਮਸਾਲੇ ਇਹਦੇ ਵਿੱਚ ਅਸੀਂ ਪਾ ਲੈਣੇ ਆ। ਜੀਰਾ ਪਾਊਡਰ, ਸਾਬਤਾ ਜੀਰਾ ਤੇ ਆਮਚੂਰ ਪਾਊਡਰ ਪਾ ਲੈਣਾ ਹੈ। ਇਹਨਾਂ ਸਾਰਿਆਂ ਨੂੰ ਆਪਾਂ ਕਰਦੇ ਆ ਮਿਕਸ। ਤੁਸੀਂ ਹੋਰ ਚਟਪਟਾ ਬਣਾਉਣ ਦੇ ਲਈ ਤੁਸੀਂ ਇਹਦੇ ਵਿੱਚ ਹੋਰ ਹਰੀਆਂ ਸਬਜ਼ੀਆਂ ਵੀ ਪਾ ਸਕਦੇ ਹੋ, ਜਾਂ ਤੁਸੀਂ ਇਸ ਤਰ੍ਹਾਂ ਮਸਾਲੇ ਇਕੱਲੇ ਪਾ ਕੇ ਤੁਸੀਂ ਇਹਦੇ ਵੀ ਪਕੌੜੇ ਬਣਾ ਸਕਦੇ ਹੋ। ਚੰਗੀ ਤਰ੍ਹਾਂ ਕਰ ਲੈਂਦੇ ਆਪਾਂ ਮਿਕਸ ਕਿ ਮਸਾਲਾ ਸਾਰਾ ਸਾਡਾ ਐਨ ਹੋ ਜਾਵੇ, ਵਿੱਚ ਰਚ ਜਾਵੇ। ਇਹਦੇ ਵਿੱਚ ਤੁਸੀਂ ਥੋੜੇ ਜਿਹੇ ਸਾਬਤੇ ਚੌਲ ਵੀ ਇਸ ਤਰ੍ਹਾਂ ਰੱਖ ਸਕਦੇ ਹੋ, ਤਾਂ ਉਹ ਬਾਅਦ ਵਿੱਚ ਤੁਸੀਂ ਸਾਬਤੇ ਚੌਲ ਵੀ ਇਸ ਤਰ੍ਹਾਂ ਪਾ ਸਕਦੇ ਹੋ, ਜਾਂ ਸਾਰਿਆਂ ਦਾ ਪੇਸਟ ਬਣਾ ਕੇ ਵੀ ਤੁਸੀਂ ਇਹ ਬਣਾ ਸਕਦੇ ਹੋ। ਗੈਸ ਤੇ ਆਪਾਂ ਕੜਾਈ ਰੱਖ ਲਈ ਹੈ, ਇਹਦੇ ਵਿੱਚ ਪਾ ਦਿੰਦੇ ਅਸੀਂ ਰਿਫਾਈਨਡ ਤੇਲ। ਤੁਸੀਂ ਕੋਈ ਵੀ ਕੁਕਿੰਗ ਆਇਲ ਜਿਹੜਾ ਯੂਜ਼ ਕਰਦੇ ਹੋ ਤੁਸੀਂ, ਉਹ ਤੁਸੀਂ ਪਾ ਸਕਦੇ ਹੋ। ਅੱਜ ਇਹਨੂੰ ਆਪਾਂ ਆਪਾਂ ਜਿਹੜੇ ਪਕੌੜੇ ਬਣਾਉਣੇ ਆ, ਵੱਡੇ ਸਾਈਜ਼ ਦੇ ਨਹੀਂ ਬਣਾਉਣੇ ਹੈ, ਬਿਲਕੁਲ ਛੋਟੇ ਛੋਟੇ ਸਾਈਜ਼ ਦੇ ਪਕੌੜੀਆਂ ਵਾਂਗੂ ਬਣਾਉਣੇ ਆ ਅਸੀਂ। ਤੁਸੀਂ ਵੱਡੇ ਸਾਈਜ਼ ਦੇ ਵੀ ਬਣਾ ਸਕਦੇ ਹੋ, ਜਿਸ ਤਰ੍ਹਾਂ ਛੋਟੇ ਛੋਟੇ ਸਾਈਜ਼ ਦੇ ਤੁਸੀਂ ਬਣਾ ਸਕਦੇ ਹੋ। ਤੇਲ ਸਾਡਾ ਗਰਮ ਹੋ ਗਿਆ, ਆਪਾਂ ਇਸ ਤਰ੍ਹਾਂ ਛੋਟੇ ਛੋਟੇ ਸਾਈਜ਼ ਦੀਆਂ ਪਕੌੜੀਆਂ ਹੀ ਬਣਾ ਲੈਣੀਆਂ। ਤੁਸੀਂ ਵੱਡੇ ਵੀ ਬਣਾ ਸਕਦੇ ਹੋ ਰੋਲ, ਜੇ ਵੱਡੇ ਬਣਾਉਣੇ ਆ ਤਾਂ ਬੇਸਣ ਥੋੜਾ ਜਿਹਾ ਜ਼ਿਆਦਾ ਪਾ ਲਿਓ ਤੇ ਥੋੜਾ ਜਿਹਾ ਐਨ ਇਹ ਰੋਲ ਬਣ ਜਾਂਦੇ ਵਧੀਆ। ਆਪਾਂ ਇਸੇ ਤਰ੍ਹਾਂ ਸਾਰੇ ਪਕੌੜੇ ਬਣਾ ਲੈਂਦੇ ਆ।
ਦੇਖੋ ਕਿੰਨੇ ਵਧੀਆ ਬਣਦੇ ਆ। ਇੱਕ ਤਾਂ ਚੀਜ਼ ਜਿਹੜੀ ਸਾਡੀ ਵੇਸਟ ਹੈ, ਕੰਮ ਹੋ ਜਾਂਦੀ ਹੈ ਤੇ ਬੱਚੇ ਵੀ ਬੜੇ ਚਾਅ ਨਾਲ ਖਾਂਦੇ ਆ। ਇਹਦੇ ਵਿੱਚ ਆਪਾਂ ਸਵੀਟ ਕੋਰਨ ਪਾਏ ਆ ਤੇ ਉਹਦੇ ਨਾਲ ਫਲੇਵਰ ਹੋਰ ਜ਼ਿਆਦਾ ਬਦਲ ਜਾਂਦਾ ਹੈ। ਜੇ ਤੁਸੀਂ ਇਕੱਲੇ ਚੌਲਾਂ ਤੇ ਵੀ ਬਣਾ ਸਕਦੇ ਹੋ ਤੇ ਇਸ ਤਰ੍ਹਾਂ ਸਬਜ਼ੀਆਂ ਪਾ ਕੇ ਬਣਾ ਸਕਦੇ ਹੋ, ਸਵੀਟ ਕੋਰਨ ਪਾ ਕੇ ਤੁਸੀਂ ਬਣਾ ਸਕਦੇ ਹੋ। ਇਹਦੀਆਂ ਮੈਂ ਕਈ ਤਰ੍ਹਾਂ ਦੇ ਮਤਲਬ ਵੀਡੀਓ ਬਣਾਈਆਂ ਹੋਈਆਂ ਅਲੱਗ-ਅਲੱਗ ਪਕੌੜਿਆਂ ਦੀਆਂ ਇਸ ਤਰ੍ਹਾਂ। ਇੱਕ ਸਾਈਡ ਸਾਡੀ ਪਕੌੜੀਆਂ ਪੱਕ ਗਈਆਂ, ਅਸੀਂ ਇਹਨਾਂ ਨੂੰ ਹੁਣ ਪਲਟਾ ਲੈਂਦੇ ਆ। ਇਹਨਾਂ ਨੂੰ ਜਦ ਤੱਕ ਨਹੀਂ ਪਲਟਾਣਾ ਜਦ ਤੱਕ ਇਹ ਕੜਾਈ ਨੂੰ ਆਪਣੇ ਆਪ ਨਾ ਛੱਡ ਦੇਣ। ਪਕੌੜੇ ਸਾਡੇ ਐਨ ਗੋਲਡਨ ਬਰਾਊਨ ਹੋ ਗਏ ਆ। ਹੁਣ ਇਹਨੂੰ ਇੱਕ ਅਸੀਂ ਪਲੇਟ ਵਿੱਚ ਨਿਕਾਲ ਲੈਂਦੇ ਆ। ਟਿਸ਼ੂ ਪੇਪਰ ਆਪਾਂ ਰੱਖ ਲਿਆ, ਜਿਹੜਾ ਐਕਸਟਰਾ ਤੇਲ ਹੋਣਾ ਸਾਰਾ ਟਿਸ਼ੂ ਪੇਪਰ ਸੋਖ ਲੈਂਦਾ। ਇਸ ਤਰ੍ਹਾਂ ਤੁਸੀਂ ਵੀ ਅਖਬਾਰ ਦਾ ਟੁਕੜਾ ਜਾਂ ਟਿਸ਼ੂ ਪੇਪਰ ਜ਼ਰੂਰ ਰੱਖਿਆ ਕਰੋ ਜੇ ਤੁਸੀਂ ਕੋਈ ਵੀ ਫਰਾਈ ਚੀਜ਼ ਬਣਾਉਣੀ ਹੈ। ਤੇ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਛੋਟੇ ਸਾਈਜ਼ ਦੀਆਂ ਪਕੌੜੀਆਂ, ਤੇ ਖਾਣ ਨੂੰ ਤਾਂ ਬਹੁਤ ਜ਼ਿਆਦਾ ਟੇਸਟੀ ਹੁੰਦੀਆਂ ਇਹ। ਜੇ ਬੱਚੇ ਬਾਹਰ ਦੀਆਂ ਚੀਜ਼ਾਂ ਖਾਣੀਆਂ ਪਸੰਦ ਜ਼ਿਆਦਾ ਕਰਦੇ ਆ ਤਾਂ ਤੁਸੀਂ ਉਹਨਾਂ ਨੂੰ ਵੀ ਇਸ ਤਰ੍ਹਾਂ ਬਣਾ ਸਕਦੇ ਹੋ ਚੌਲਾਂ ਦੇ ਪਕੌੜੇ। ਆਪਾਂ ਹੁਣ ਜਿਹੜੇ ਬਚੇ ਹੋਏ ਆ ਸਾਰੇ ਪਕੌੜੇ ਇਸੇ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਆ ਇਹਨਾਂ ਨੂੰ। ਸਾਰੀਆਂ ਪਕੌੜੀਆਂ ਸਾਡੀਆਂ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਕ੍ਰਿਸਪੀ ਹੈ ਤੇ ਸੌਫਟ ਵੀ ਬਹੁਤ ਹੈ। ਇਹ ਨਹੀਂ ਹੈ ਕਿ ਸੌਫਟ ਹੈ, ਬਹੁਤ ਜ਼ਿਆਦਾ ਸੌਫਟ ਹੈ। ਇੱਕ ਤਾਂ ਇਹ ਮਿੰਟਾਂ ਸਕਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਬਣਾਉਣ ਦੇ ਲਈ ਬਹੁਤਾ ਟਾਈਮ ਨਹੀਂ ਲੱਗਦਾ। ਜੇ ਬੱਚੇ ਸਕੂਲ ਤੋਂ ਆ ਕੇ ਬਹੁਤ ਹੀ ਜਿੱਦ ਕਰਦੇ ਆ ਅਲੱਗ-ਅਲੱਗ ਚੀਜ਼ਾਂ ਖਾਣ ਨੂੰ, ਤਾਂ ਤੁਸੀਂ ਇਹਨੂੰ ਮਿੰਟਾਂ ਸਕਿੰਟਾਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਆ। ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ, ਪੰਜ ਤੋਂ ਦਸ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੇ। ਜੇ ਚੌਲ ਤੁਹਾਡੇ ਕੋਲ ਪਏ ਆ ਤਾਂ ਪੰਜ ਤੋਂ ਦਸ ਮਿੰਟ ਲੱਗੂਗੇ। ਜੇ ਚੌਲ ਤੁਹਾਡੇ ਕੋਲ ਨਹੀਂ ਉਬਲੇ ਹੋਏ ਆ ਤਾਂ ਤੁਸੀਂ ਵੀ ਇਹਨਾਂ ਚੌਲਾਂ ਨੂੰ ਉਬਾਲ ਕੇ ਬਣਾ ਸਕਦੇ, ਫਿਰ ਪੰਦਰਾਂ ਤੋਂ ਵੀਹ ਮਿੰਟ ਲੱਗ ਸਕਦੇ ਆ। ਇਹ ਖਾਣ ਵਿੱਚ ਇੰਨੇ ਜ਼ਿਆਦਾ ਕ੍ਰਿਸਪੀ ਹੈ ਤੇ ਬਹੁਤ ਹੀ ਟੇਸਟੀ ਹੈ। ਜੇ ਤੁਸੀਂ ਇੱਕ ਵਾਰ ਇਹ ਬਣਾ ਕੇ ਦੇਖ ਲਏ ਤਾਂ ਤੁਸੀਂ ਵਾਰ-ਵਾਰ ਬਣਾਓਗੇ ਤੇ ਜ਼ਰੂਰ ਕਿ ਅਸੀਂ ਬਾਅਦ ਵਿੱਚ ਉਹਨਾਂ ਚੌਲਾਂ ਦੇ ਪਕੌੜੇ ਬਣਾ ਸਕਦੇ ਹਾਂ। ਜੇ ਤੁਸੀਂ ਵੀ ਇਸ ਤਰ੍ਹਾਂ ਦੀਆਂ ਰੋਜ਼ ਨਵੀਂ-ਨਵੀਆਂ ਵੀਡੀਓ ਦੇਖਣੀਆਂ ਤਾਂ ਮੇਰੇ ਚੈਨਲ HK Punjabi Kitchen ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜਿਸ ਵਿੱਚ ਅਸੀਂ ਹਰ ਰੋਜ਼ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾਉਂਦੇ ਆ। ਇੱਕ ਵਾਰ ਟਰਾਈ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ। ਮੇਰੀ ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।